ਫਾਰ ਪੰਜਾਬ ਚੈਨਲ ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਆਪਣੀ ਰਾਏਕੋਟ ਦੀ ਆ। ਪਹਿਲਾਂ ਵੀਡੀਓ ਬਣਾਈ ਸੀ, ਪੀਜ਼ਾ ਹੈਵਨ ਵਾਲੇ ਵੀਰ ਕੋਲ ਆਏ ਆ ਤੇ ਅੱਜ ਵੀਰ ਕੋਲ ਪੁੱਛਦੇ ਆ ਤੇ ਵੀਰ ਨੇ ਕੂਪਨ ਸਟਾਰਟ ਕਰਨੇ ਸੀ, ਕੀ ਕੂਪਨ ਆ, ਕੀ ਉਹਦੇ 'ਚ ਕੀ ਕੀ ਸਕ੍ਰੈਚ ਕਰਕੇ ਕੀ ਮਿਲਦਾਗਾ। ਆਜੋ ਆਪਾਂ ਗੱਲ ਕਰਦੇ ਆ ਤੇ ਪੁੱਛਦੇ ਆ ਤੇ ਆਪਣੀ ਵੀਡੀਓ ਦਾ ਕੀ ਰਿਸਪੌਂਸ ਰਿਹਾ ਤੇ ਉਹ ਆਪਾਂ ਸਾਰੀ ਗੱਲਬਾਤ ਕਰਾਂਗੇ ਤੇ ਕੀ ਕੀ ਤਬਦੀਲੀਆਂ ਆਈਆਂ ਨੇ, ਆਪਾਂ ਉਹ ਵੀ ਵੀਰ ਨਾਲ ਗੱਲ ਕਰਨੀ ਆ। ਤੇ ਵੀਰੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਹੋਰ ਠੀਕ ਹੋ?
ਹਾਂਜੀ।
ਤੇ ਪਹਿਲਾਂ ਦੱਸੋ, ਆਪਾਂ ਵੀਡੀਓ ਬਣਾਈ ਸੀ, ਕਿਵੇਂ ਰਿਸਪੌਂਸ ਰਿਹਾ?
ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲਿਆ ਜੀ।
ਵਧੀਆ ਰਿਸਪੌਂਸ ਮਿਲਿਆ।
ਹਾਂਜੀ।
ਤੇ ਹੁਣ ਆਪਾਂ ਵੀਰ ਜੀ ਕੀ ਕੀਤਾ, ਆਪਾਂ ਕੀ ਫਰਕ ਪਾਇਆ ਉਦੋਂ ਵੀਡੀਓ ਨਾਲ? ਉਹ ਤਾਂ ਚੱਲ ਤੁਸੀਂ ਇੱਕ ਸੌਸ ਦਿੱਤੀ ਸੀ ਹਨਾ, ਸੌਸ ਸੀਗੀ ਮੇਡ ਹੋਮ ਸੀ, ਹੋਮਮੇਡ ਸੌਸ ਸੀਗੀ ਵੀਰ ਕੋਲੇ।
ਹਾਂਜੀ ਹਾਂਜੀ। ਹਾਂਜੀ, ਹੋਮਮੇਡ ਜੀ।
ਤੇ ਹੁਣ ਕੀ ਫਰਕ ਪਾਇਆ ਆਪਣੇ ਵੀਰਾਂ ਨੂੰ ਦੱਸ ਦੇ ਸਾਰਿਆਂ ਨੂੰ।
ਇੱਕ ਤਾਂ ਆਪਾਂ ਜੀ ਮੌਕਟੇਲ ਸਟਾਰਟ ਕੀਤਾ ਵਾ, ਮੋਜੀਟੋ ਸਟਾਰਟ ਕੀਤਾ ਵਾ ਜੀ ਨਾਲ, ਅਤੇ ਇੱਕ ਕੁਕੰਬਰ ਦਾ ਜੂਸ ਕਰਿਆ ਵਾ।
ਠੀਕ ਹੈ ਜੀ। ਕਕੰਬਰ ਦਾ ਉਹਦੇ 'ਚ ਕੀ ਫਰਕ ਕੀ ਆ?
ਹਾਂਜੀ। ਉਹਦੇ ਵਿੱਚ ਜੀ ਉਹ ਮੇਡ ਇਨ ਫਿਲਪਾਈਨ ਆ।
ਫਲਪੈਨ ਆ।
ਹਾਂਜੀ, ਮੇਡ ਇਨ ਫਿਲਪਾਈਨ ਦੀ ਆ।
ਤੇ ਸਿਹਤ ਲਈ ਵਧੀਆ ਉਹ?
ਹਾਂਜੀ, ਸਿਹਤ ਲਈ ਵਧੀਆ, ਗਰਮੀਆਂ ਦਾ ਤੋਹਫਾ।
ਗਰਮੀ ਦਾ ਤੋਹਫਾ ਜਾਂਦੀ।
ਹਾਂਜੀ, ਸਪੈਸ਼ਲ ਸ਼ੇਕ ਆ।
ਠੀਕ ਹੈ, ਠੀਕ ਆ। ਠੰਡਾ ਗਾ, ਕਹਿਣ ਦਾ ਮਤਲਬ ਠੰਡਾ ਗਾ ਨਾ, ਪੰਜਾਬੀ ਸਿੱਧੀ ਭਾਸ਼ਾ ਵਿੱਚ ਠੰਡਾ ਗਾ।
ਹਾਂਜੀ, ਠੰਡਾ। ਹਾਂਜੀ ਹਾਂਜੀ, ਆਪਣੇ ਪੰਜਾਬ ਦੇ ਵਿੱਚ ਕਿਤੋਂ ਨਹੀਂ ਮਿਲੂਗਾ ਜੀ।
ਕਿਤੇ ਮਿਲ ਆਪਣੇ ਕੋਲ ਮਿਲੂਗਾ।
ਹਾਂਜੀ ਹਾਂਜੀ।
ਤੇ ਦਰਸ਼ਕ ਵੀਰੋ, ਵੀਰ ਕਹਿੰਦਾ ਇੱਕ ਤਿਆਰ ਕੀਤਾ ਆਪਾਂ ਜੂਸ ਵਗੈਰਾ ਹੀ ਕਹਿੰਦੇ ਨਾ, ਹਾਂ, ਤੇ ਇੱਥੋਂ ਹੀ ਮਿਲੂਗਾ ਪੰਜਾਬ 'ਚ ਨਹੀਂ ਕਿਤੇ।
ਜੂਸ ਦਾ, ਹਾਂਜੀ ਹਾਂਜੀ।
ਵੀਰ ਕੋਲ ਇੱਕ ਵਾਰੀ ਤੁਸੀਂ ਜ਼ਰੂਰ ਵਿਜ਼ਿਟ ਕਰੋ। ਕਿੰਨੇ ਦਾ ਆਪਾਂ ਪੈ ਜਾਂਦਾ ਕੱਪ ਉਹ?
ਉਹ ਜੀ 50 ਰੁਪਏ ਦਾ ਜੀ, ਰੇਟ ਸੇਮ ਹੀ ਹੈ ਜੀ।
50 ਰੁਪਏ ਦਾ ਕੱਪ ਆ, ਰੇਟ ਸੇਮ ਹੀ ਆ, 50 ਰੁਪਏ ਦਾ ਕੱਪ ਆ ਵੀਰ ਕਹਿੰਦਾ।
ਹਾਂਜੀ।
ਤੇ ਬਾਕੀ ਆ ਚਾਰਟ ਤੇ ਵੀਰ ਦੇ ਮਾਰ ਤੇ ਡੇਲੀ ਡੇਲੀ ਵੀਰੇ ਚੇਂਜ ਕਰ ਦੇਣੇ ਤੁਸੀਂ?
ਡੇਲੀ ਆਫਰ ਚੇਂਜ ਹੈ ਜੀ।
ਡੇਲੀ ਆਫਰ ਚੇਂਜ ਆ। ਬਾਕੀ ਵੀਰ ਦਾ ਨੰਬਰ ਵੀ ਲਿਖਿਆ 62396 69113, ਇਹ ਸਕਰੀਨ ਤੇ ਵੀ ਲਾਵਾਂਗੇ ਤੇ ਵੀਰ ਤੋਂ ਵੀ ਪੁੱਛ ਲਾਂਗੇ। ਤੇ ਡੇਲੀ ਚੇਂਜ ਹੁੰਦਾ ਰਹਿੰਦਾ ਹਨਾ।
ਹਾਂਜੀ।
ਤੇ ਹੋਰ ਕੀ ਵੀਰੇ, ਕੀ ਚੇਂਜ ਕੀਤਾ?
ਹੋਰ ਜੀ, ਇੱਕ ਤਾਂ ਆਪਾਂ ਕੈਬਨ ਬਣਾਏ ਜੀ।
ਆਹ ਕੈਬਨ ਵੀ ਦਿਖਾ ਦੇ ਕਰਾ, ਇਹ ਕੈਬਨ ਬਣਾ ਦੇ ਕੋਈ ਚੱਲ ਹੁੰਦਾ ਹਨਾ, ਪ੍ਰਾਈਵੇਸੀ।
ਹਾਂਜੀ, ਪ੍ਰਾਈਵੇਟ ਕੋਈ ਚਲੋ।
ਹਾਂ ਠੀਕ ਹੈ, ਠੀਕ ਹੈ, ਕੈਬਨ ਵਗੈਰਾ ਬਣਾ ਦੇ ਇੱਧਰੋਂ।
ਹਾਂਜੀ, ਕੋਈ ਫੈਮਿਲੀ ਕੇ ਆਉਣਾ।
ਠੀਕ ਆ, ਫੈਮਿਲੀ ਨੇ ਆਉਣਾ ਹੁੰਦਾ ਕਿਸੇ ਨੇ, ਹਾਂ ਠੀਕ ਹੈ, ਠੀਕ ਹੈ।
ਹਾਂਜੀ, ਅਤੇ ਇੱਕ ਆਪਾਂ ਜੀ ਸਕ੍ਰੈਚ ਕਾਰਡ।
ਤੇ ਹੋਰ ਵੀਰੇ ਇਹ ਇੱਕ ਵੀਰ ਨੇ ਸਕ੍ਰੈਚ ਕਰਤੇ, ਠੀਕ ਹੈ। ਇਹਦੇ 'ਚ ਕੀ ਕੀ ਵੀਰੇ ਸਕ੍ਰੈਚ?
ਇਹਦੇ ਵਿੱਚ ਵੀ ਜੀ,
ਅੱਛਾ ਵੀ ਆਹ ਸਕ੍ਰੈਚ ਕਰਨਾ, ਜਦੋਂ ਕੋਈ ਪੀਜ਼ਾ ਮੇਰਾ ਆ ਕੇ ਲੈ ਲੈਂਦਾ ਗਾ ਤੇ ਨਾਲ ਉਹਨੂੰ ਇੱਕ ਦਿੰਨੇ ਕਾਰਡ, ਇੱਕ ਪੀਜੀ ਤੇ, ਇੱਕ ਪੀਜੀ ਤੇ।
ਹਾਂਜੀ, ਬਿੱਲ ਦੇ ਨਾਲ ਇੱਕ ਦਿੰਦੇ ਹਾਂ। ਹਾਂਜੀ, ਇੱਕ ਪੀਜ਼ੇ 'ਤੇ। ਹਾਂਜੀ
ਇਹਦੇ ਚ ਵਿੱਚ ਵੀ ਕੁਛ ਵੀ ਆਪਣਾ ਹੈਗਾ, ਕੀ ਕੀ ਆ?
ਹਾਂਜੀ, ਇਹਦੇ ਵਿੱਚ ਜੀ pizza buy one get one ਅਤੇ ਹਾਂਜੀ, ਅਤੇ ਨਾਲ ਇਹਦੇ ਬਰਗਰ ਆ ਫਰੀ, ਰੈਪ ਆ, ਫਰਾਈਆਂ, ਸ਼ੇਕ, ਕੋਲਡ ਕੌਫੀ।
ਵੀ ਇੱਕ ਪੀਜ਼ਾ ਫ੍ਰੀ ਮਿਲ ਸਕਦਾ ਗਾ, ਬਰਗਰ ਫ੍ਰੀ, ਰੈਪ ਆ, ਠੀਕ ਠੀਕ ਆ, ਕੋਲਡ ਕੌਫੀ, ਠੀਕ ਆ।
ਹਾਂਜੀ, ਅਲੱਗ ਅਲੱਗ।
ਤੇ ਵੀਰਾਂ ਉਹਨਾਂ ਨੇ ਕੰਮ ਸਟਾਰਟ ਕੀਤਾ ਨਵਾਂ ਤੇ ਆਪਾਂ ਵੱਧ ਤੋਂ ਵੱਧ ਵੀਰਾਂ ਨੂੰ ਹੌਸਲਾ ਦੇਣਾਗਾ। ਤੇ ਇੱਕ ਨਾ ਪਿਛਲੀ ਵੀਡੀਓ ਦਾ ਵੀਰ ਮੈਨੂੰ ਵੀ ਮੈਸੇਜ ਆਏ ਤੇ ਫੋਨ ਵੀ ਆਏ ਤੇ ਵੀ ਕਿੱਥੇ ਆ ਵੀਰ, ਪੂਰੀ ਪ੍ਰੋਪਰ ਚੰਗੀ ਤਰ੍ਹਾਂ ਸਮਝਾ ਦੇ ਰਾਏਕੋਟ ਇਹ ਕਿੱਥੇ ਜੇ, ਕਿਹੜੀ ਜਗ੍ਹਾ ਤੇ ਪੈਂਦੇ ਆ?
ਹਾਂਜੀ, ਇਹ ਰਾਏਕੋਟ ਤੋਂ ਵੀ ਜੀ ਉਹ ਆਪਾਂ ਬੱਸ ਸਟੈਂਡ ਤੋਂ ਤਲਵੰਡੀ ਗੇਟ ਨੂੰ ਆ ਰਹੇ ਹਾਂ।
ਹਾਂਜੀ, ਜਦੋਂ ਬੱਸ ਸਟੈਂਡ ਤੋਂ ਆਪਾਂ ਤਲਵੰਡੀ ਗੇਟ ਨੂੰ ਜਾਣਾਗਾ, ਹਾਂਜੀ,
ਤਲਵੰਡੀ ਗੇਟ ਨੂੰ ਜਾਣਾ, ਹਾਂਜੀ। ਉਹਦੇ ਬੱਸ ਸਟੈਂਡ ਤੋਂ ਅੱਧਾ ਕਿਲੋ, 200 ਮੀਟਰ ਹੈ ਜੀ, ਰੂਪ ਸਟੂਡੀਓ।
ਰੂਪ ਸਟੂਡੀਓ ਉਹਦੇ ਬਿਲਕੁਲ ਸਾਹਮਣੇ, ਬੱਸ ਸਟੈਂਡ ਤੋਂ ਤਕਰੀਬਨ 200 ਮੀਟਰ ਹੀ ਆ।
ਰੂਪ ਸਟੂਡੀਓ ਦੇ ਬਿਲਕੁਲ ਸਾਹਮਣੇ।
ਤੇ ਜਦੋਂ ਆਪਾਂ ਤਲਵੰਡੀ ਗੇਟ ਨੂੰ ਜਾਂਦੇ ਆ ਤਾਂ ਰੂਪ ਸਟੂਡੀਓ ਦੇ ਬਿਲਕੁਲ ਸਾਹਮਣੇ ਆ।
ਤੇ ਬਾਕੀ ਵੀਰ ਦਾ ਨੰਬਰ ਆ, ਵੀਰੇ ਆਹ ਨੰਬਰ ਇਹੀ ਹੈ ਨਾ, 62396 69113, ਤੁਸੀਂ ਕਾਲ ਵੀ ਕਰ ਲਿਓ।
ਹਾਂਜੀ, ਨੰਬਰ ਇਹੀ ਜੀ,
ਹੋਮ ਡਿਲੀਵਰੀ ਵੀ ਹੈਗੀ ਆ?
ਹੋਮ ਡਿਲੀਵਰੀ ਨਾਲ ਹੈ।
ਹੋਮ ਡਿਲੀਵਰੀ ਵੀ ਹੈਗੀ ਆ, ਘਰ ਵਾਂਗੂ ਆ। ਵੀਰ ਕਹਿੰਦੇ ਸੀ ਬਾਹਰ ਜਾਣ ਨਾਲੋਂ ਤਾਂ ਅਸੀਂ ਇੱਧਰ ਸੋਚਿਆ ਇੱਧਰ ਕੰਮ ਕਰੀਏ, ਹਨਾ?
ਹਾਂਜੀ ਹਾਂਜੀ।
ਤੇ ਆਪਾਂ ਵੱਧ ਤੋਂ ਵੱਧ ਸਹਿਯੋਗ ਦੇਣਾਗਾ ਤੇ ਆਪਣੀ ਵੀਡੀਓ ਵੱਧ ਤੋਂ ਵੱਧ ਲਾਈਕ ਕਰ ਲਓ, ਫੋਲੋ ਕਰ ਲਓ ਤੇ ਸ਼ੇਅਰ ਕਰ ਦਿਆ ਕਰੋ। ਤੇ ਵੀਰ ਉਹਨਾਂ ਦੇ ਜੇ ਫੋਨ ਕਰਕੇ ਆਉਂਗੇ, ਉਦੋਂ ਵੀ ਵੱਧ ਡਿਸਕਾਊਂਟ ਕਰ ਦੋਗੇ?
ਹਾਂਜੀ ਹਾਂ, ਹਾਂਜੀ।
ਡਿਸਕਾਊਂਟ ਡਿਸਕਾਊਂਟ ਕਰ ਦੇਣਗੇ।
ਬਰਥਡੇ ਪਾਰਟੀ ਦੇ ਸਪੈਸ਼ਲ ਡਿਸਕਾਊਂਟ ਹੈ ਜੀ।
ਬਰਥਡੇ ਪਾਰਟੀ ਤੇ ਸਪੈਸ਼ਲ ਡਿਸਕਾਊਂਟ ਆ।
ਹਾਂਜੀ।
ਠੀਕ ਆ, ਤੇ ਆਪਣੇ ਚੈਨਲ ਵੱਧ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਓ। ਧੰਨਵਾਦ ਦੋਸਤੋ।
ਠੀਕ।